ਹੁਣ ਪਤਾ ਲੱਗੂਗਾ ਨਾ ਜਿਹੜੀ ਵੱਡੀ ਬਣੀ ਫਿਰਦੀ ਸੀ ਸਿਆਣੀ। ਕਹਿੰਦੀ ਸਾਰੀ ਅਕਲ ਮੈਨੂੰ ਹੀ ਆ, ਹੋਰ ਤੇ ਕਿਸੇ ਨੂੰ ਅਕਲ ਹੈ ਹੀ ਨਹੀਂ ਆ, ਸਾਰੇ ਇਦਾਂ ਹੀ ਤੁਰੇ ਫਿਰਦੇ ਸ਼ਦਾਈ। ਤੇ ਜਦੋਂ ਹੁਣ ਫੜੇ ਨਾ ਖਸਮ ਨੇ ਜੁੰਡੇ ਇਹਦੇ, ਤੇ ਪਤਾ ਇਹਨੂੰ ਫੇਰ ਲੱਗਣਾ, ਵੇਖੀ।
ਇੱਕ ਤਾਂ ਗਰਮੀ ਇੰਨੀ ਆ ਨਾ, ਨਹਾਤਾ ਤੇ ਨਾ ਤਾਂ ਬਰਾਬਰ ਵਾ, ਬਹੁਤ ਜ਼ਿਆਦਾ ਮੰਦਾ ਹਾਲ ਵਾ। ਹੁਣ ਇਦਾਂ ਕਰਦਾ ਵਾਂ, ਨਾਲ ਤਾਂ ਲਵਾ ਨੂੰ ਪੈਸੇ ਦੇਵਾਂ ਤੇ ਨਾਲੇ ਫੀਡ ਦਾ ਬੋਰਾ ਲੱਦ ਲਿਆਉਣਾ। ਪੈਸੇ ਕਿੱਥੇ ਗਏ ਯਾਰ? ਪੈਸੇ ਇੱਥੇ ਵਿੱਚ ਹੀ ਪੈਸੇ ਡਿੱਗ ਨਾ ਪਏ ਹੁਣ ਕਿਤੇ, ਪਰ ਪਰ ਡਿੱਗਣੇ ਹੁੰਦੇ ਤੇ ਪਰਸ ਨਾਲ ਹੀ ਡਿੱਗਣਾ ਸੀ। ਪਰਮਜੀਤ ਪੁੱਛਾਂ ਭਲਾ ਉਹਨੇ ਕੱਢੇ ਹੁਣ। ਉਹ ਪਰਮਜੀਤ, ਇੱਧਰ ਆਈ ਮੜਾ ਜਿਹਾ।
ਦੱਸੋ, ਮੈਂ ਤੁਹਾਡੇ ਲਾਗੇ ਹੀ ਆ, ਕੀ ਐਵੇਂ ਆਵਾਜ਼ਾਂ ਉੱਚੀ ਉੱਚੀ ਮਾਰੀ ਜਾਂਦੇ? ਕਿਤੇ ਗਵਾਚ ਗਈ ਆ?
ਗਵਾਚ ਦੀ ਗੱਲ ਨਹੀਂ ਆ, ਪੈਸੇ ਚ ਰੱਖੇ ਮੈਂ ਅੱਠ ਹਜ਼ਾਰ ਰੁਪਈਆ, ਇਹ ਚ ਹੈ ਹੀ ਨਹੀਂ ਆ। ਥੋੜੇ ਪੈਸੇ ਟੁੱਟੇ ਰਹਿ ਗਏ ਆਵੇ, ਵੀਹ ਤੀਹ ਦੇ ਰਹਿ ਗਏ ਬਸ, ਬਾਕੀ ਕਿੱਥੇ ਪੈਸੇ ਗਏ?
ਅੱਠ ਹਜ਼ਾਰ ਰੁਪਈਆ?
ਤੇ ਹੋਰ।
ਮੈਨੂੰ ਤੇ ਪਤਾ ਨਹੀਂ ਆ, ਮੈਂ ਤੇ ਵੇਖਿਆ ਵੀ ਨਹੀਂ ਵੀ ਕਿੱਥੇ ਗਏ ਤੇ ਕਿੱਥੇ ਨਹੀਂ ਗਏ। ਕਿੱਥੇ ਰੱਖਿਆ ਸੀ ਪਰਸ?
ਉਹ ਪ੍ਰੈਸ ਤੇ ਰੱਖਿਆ ਸੀ।
ਪ੍ਰੈਸ ਟੇਬਲ ਤੇ ਰੱਖਿਆ ਸੀ? ਫਿਰ ਮੈਂ ਨਹੀਂ ਛੇੜਿਆ, ਮੈਨੂੰ ਨਹੀਂ ਪਤਾ ਤੁਹਾਡੇ ਪੈਸਿਆਂ ਵੱਲੋਂ ਵੀ ਕਿੱਥੇ ਗਏ।
ਉਹ ਮੈਂ ਲਵਾਵੇ ਨੂੰ ਫੋਨ ਕਰਨ ਡੇ ਵੀ ਪੈਸੇ ਦੇ ਜੋ ਭਾਜੀ, ਮੈਂ ਜਾ ਕੇ ਦੇਵਾਂ ਨਾ ਵਿਚਾਰੇ ਨਾਲੇ ਫੀਡ ਦਾ ਬੁਰਾ ਲੱਦ ਲਿਆਵਾਂ। ਮੈਂ ਨਹਾਉਣ ਚੱਲ ਗਿਆ ਤੇ ਪ੍ਰੈਸ ਟੇਬਲ ਤੇ ਰੱਖ ਗਿਆ ਫੜ ਬਟੂਆ ਆਪਣਾ।
ਮੰਮੀ ਓਹੋ, ਕਾਲੇ ਕਿਉਂ ਪੈਂਦੇ ਹੀ ਇੰਨਾ? ਮੰਮੀ ਨੂੰ ਆਵਾਜ਼ ਮਾਰਦੇ ਆ, ਉਹਨਾਂ ਨੂੰ ਪੁੱਛ ਲਓ। ਹਾਂ, ਉਹਨਾਂ ਨੇ ਨਾ ਕਿਤੇ ਕੱਢੇ ਹੋਣ। ਇਹ ਥੋੜੀ ਗੱਲ ਆ ਵੀ ਮੈਂ ਨਹੀਂ ਕੱਢੇ ਤੇ ਹੋਰ ਕਿਸੇ ਨੂੰ ਲੋੜ ਪੈ ਸਕਦੀ ਘਰ ਦੇ ਵਿੱਚ। ਵੇਖੋ ਜੀ, ਜੇ ਮੈਂ ਪੈਸੇ ਲੈਣੇ ਹੁੰਦੇ ਨਾ ਤੇ ਮੈਂ ਤੁਹਾਡੇ ਪਰਸ ਚੋਂ ਪੁੱਛ ਕੇ ਹੀ ਪੈਸੇ ਕੱਢਣੇ ਸੀ। ਮੇਰੀ ਆਦਤ ਨਹੀਂ ਹੈਗੀ ਵੀ ਬਿਨਾਂ ਪੁੱਛੇ ਪੈਸੇ ਕੱਢ ਲੈਣੇ ਆ।
ਵੇ ਕੀ ਰੌਲਾ ਪਾਇਆ ਬਾਹਰ ਤੇ ਆਵਾਜ਼ ਜਾਣ ਡਈ? ਅੱਗੇ ਤੇ ਮੈਂ ਉਹਨਾਂ ਨੂੰ ਆਨੀ ਲੜਦੀਆਂ ਵਾਂ, ਅੱਜ ਤੂੰ ਵੀ ਡੈ ਪਿਆ।
ਉਹ ਮੰਮੀ, ਮੈਂ ਪਰਸ ਦੇ ਉੱਥੇ ਰੱਖਿਆ ਹੋਇਆ ਪ੍ਰੈਸ ਟੇਬਲ ਤੇ ਬਟੂਆ ਆਪਣਾ, ਉਹ ਚ ਪੈਸੇ ਅੱਠ ਹਜ਼ਾਰ ਰੁਪਈਆ। ਹੁਣ ਨਹਾ ਕੇ ਵਾਪਸ ਆਇਆ ਦੇ ਵਿੱਚ ਗਾਇਬ ਹੋਇਆ, ਹੈ ਹੀ ਨਹੀਂ ਪੈਸੇ। ਤੁਸੀਂ ਤੇ ਨਹੀਂ ਲੈ ਕਿਤੇ?
ਵੇ ਮੈਂ ਕੀ ਕਰਨ ਨੂੰ ਲੈਣੇ ਸੀ? ਤੇ ਨਾਲੇ ਤੇਰੇ ਕੋ ਆਪਣਾ ਬੜੂਆ ਸਾਂਭਿਆ ਨਹੀਂ ਜਾਂਦਾ? ਪੈਸੇ ਲੋਕੀ ਏਦਾਂ ਪੱਧਰੇ ਰੱਖ ਦਿੰਦੇ ਆ।
ਉਹ ਮੰਮੀ ਲੈ, ਘਰ ਬਗਾਨਾ, ਮੈਂ ਤਾਂ ਉਦਾਂ ਪ੍ਰੈਸ ਤੇ ਰੱਖਤਾ ਵੀ ਆਣ ਕੇ ਲੱਲੀ ਨਾ, ਕੋਈ ਗੱਲ ਨਹੀਂ। ਅੱਗੇ ਕਿਹੜੇ ਨਸ਼ੇੜੇ ਪੈਸੇ ਕਿੰਨੇ।
ਤੇ ਤੈਨੂੰ ਨਹੀਂ ਪਤਾ ਲੱਗਦਾ ਵੀ ਘਰ ਬਗਾਨਾ ਵਾ, ਜ਼ਬਾਨਾਂ ਚ ਇਹਨਾਂ ਦੇ ਜ਼ਹਿਰ ਭਰਿਆ ਵਾ, ਕੀ ਪਤਾ ਕੀ ਕਰਦੀਆਂ ਫਿਰਦੀਆਂ ਵਾ।
ਮੰਮੀ, ਮੈਨੂੰ ਇਹ ਗੱਲ ਦਾ ਕੀ ਖਬਰ ਸੀ ਵੀ ਇਦਾਂ ਹੋ ਸਕਦਾ ਮੇਰੇ ਨਾਲ।
ਮੰਮੀ, ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਉਹ ਪੈਸੇ ਮੈਂ ਕੱਢੇ ਆ? ਮੇਰਾ ਘਰ ਵਾਲਾ ਵਾ, ਮੈਨੂੰ ਜਦੋਂ ਪੈਸਿਆਂ ਦੀ ਲੋੜ ਪਵੇ ਨਾ ਮੈਂ ਇਹਨਾਂ ਕੋਲ ਲੈ ਸਕਦੀ ਪੈਸੇ। ਮੈਨੂੰ ਇਹਨਾਂ ਨੇ ਕਦੀ ਮਨਾ ਵੀ ਨਹੀਂ ਕੀਤਾ ਪੈਸਿਆਂ ਤੋਂ, ਤੇ ਮੈਨੂੰ ਚੋਰੀ ਕਰਨ ਦੀ ਕੀ ਲੋੜ ਆ?
ਤੇ ਨਹੀਂ ਫਿਰ ਮੈਂ ਕੱਢੇ ਆ? ਇਹੋ ਦੱਸ ਦੇ, ਪੁੱਛ ਲਾ ਉਹਨੂੰ। ਮੈਂ ਤਾਂ ਜਿੱਤੀ ਕਦੀ ਕੋ ਪੈਸਾ ਮੰਗੇ ਤੋਂ ਬਿਨਾਂ ਲਿਆ ਨਹੀਂ ਆ। ਪੈਸਾ ਮੰਗਾ ਹੱਥ ਹੀ ਲੈਣਾ ਹੁੰਦਾ ਉਹਦੇ ਕੋਲ।
ਉਹ ਬਾਬਾ, ਲੜਨਾ ਤੁਸੀਂ, ਮੈਂ ਤਾਂ ਸਭਾਗੀ ਪੁੱਛ ਬੈਠਾ ਵੀ ਤੁਸੀਂ ਕਿਸੇ ਨੇ ਵਰਤੇ ਆ, ਕੱਢ ਕੇ ਦੱਸ ਦਿਓ ਮੈਨੂੰ। ਤੁਸੀਂ ਤਾਂ ਕੋਈ ਲਾਂਡਿਆ ਵੀ ਨਹੀਂ ਇੱਕ ਦੇ।
ਮੈਂ ਤੇ ਇਹ ਸੋਚਿਆ ਸੀ ਕਿ ਅੱਜ ਦਾ ਦਿਨ ਲੰਘ ਹੀ ਜਾਊਗਾ, ਪਰ ਮੈਨੂੰ ਨਹੀਂ ਸੀ ਇਹ ਪਤਾ ਕਿ ਇਹ ਅੱਜ ਹੀ ਖਲਾਰੇ ਪੈ ਜਾਣੇ ਆ। ਤੇ ਜੇ ਇੰਨਾ ਖਲਾਰਾ ਪੈ ਹੀ ਗਿਆ ਨਾ, ਤੇ ਮੈਂ ਵੀ ਬਲਦੀ ਤੇ ਤੇਲ ਪਾ ਹੀ ਆਉਣੀ ਆ, ਇਹਦੇ ਜੁੰਡੇ ਚੰਗੀ ਤਰ੍ਹਾਂ ਪਟਾ ਹੀ ਆਉਣੀ ਜਾ ਕੇ ਇਹਦੇ।
ਵੀ ਤੈਨੂੰ ਪੱਕਾ ਪਤਾ ਵਾ ਵੀ ਤੂੰ ਪੈਸੇ ਬੜੂ ਚ ਰੱਖੇ ਸੀ?
ਉਹ ਮਾਤਾ ਹੋਰ ਆ ਵੀ ਏਟੀਐਮ ਚੋਂ ਕਢਾ ਕੇ ਲਿਆ ਹੁਣੇ ਮੈਂ, ਅੱਠ ਹਜ਼ਾਰ ਰੁਪਇਆ ਕਢਾਇਆ ਵਾ, ਉੱਥੇ ਪ੍ਰੈਸ ਰੱਖਿਆ ਵਾ ਤੇ ਨਹਾਉਣ ਚਲ ਗਿਆ ਮੈਂ, ਆ ਕੇ ਵੇਖਿਆ ਤੇ ਪੈਸੇ ਗਏ ਵਿੱਚੋਂ।
ਤੇ ਭਾਜੀ ਜੇ ਤੁਹਾਨੂੰ ਪਤਾ ਕਿ ਮੈਂ ਪਰਸ ਅੱਠ ਹਜ਼ਾਰ ਪਾਇਆ ਤੇ ਪਰਸ ਤੇ ਲਿਆ ਕੇ ਰੱਖਿਆ ਵਾ, ਤੇ ਫਿਰ ਇੱਥੇ ਘਰੇ ਹੀ ਹੋਣਾ ਵਾ, ਤੇ ਇਹ ਬਾਹਰੋਂ ਥੋੜਾ ਕਿਸੇ ਨੇ ਲੈ ਜਾਣੇ ਆਣ ਕੇ। ਤੇ ਘਰ ਦੇ ਮੈਂਬਰਾਂ ਦੀ ਤਲਾਸ਼ੀ ਲਓ ਰਮਾਨ ਦੇ ਨਾਲ, ਇੱਥੇ ਘਰੇ ਕੱਢੇ ਹੋਣੇ ਕਿਸੇ ਨੇ।
ਗੱਲ ਠੀਕ ਆ ਤੇਰੀ ਗੁਰਮੀਤ, ਇਦਾਂ ਹੀ ਕਰਦਾ ਮੈਂ ਹੁਣ ਸਾਰੇ ਪਰਸ ਤੁਹਾਡੇ ਸਾਰੇ ਫੋਲਦਾ, ਵੇਖਦਾ ਕਿਹੜਾ ਚੋਰ ਸਾਡੇ ਘਰ ਨਵਾਂ ਜੰਮ ਪਿਆ।
ਇਹਨੂੰ ਹੀ ਗੁੱਸਾ ਲੱਗਣਾ ਵਾ ਵੀ ਮੇਰੇ ਕਮਰੇ ਦੀ ਤਲਾਸ਼ੀ ਲਈ ਆ, ਮੇਰੀ ਬਾਰੀ ਫੋਲੀ ਕਿਸ ਨੇ, ਹੋਰ ਨਹੀਂ ਕਿਸੇ ਨੂੰ ਵੀ ਗੁੱਸਾ ਲੱਗਣਾ। ਸਾਡੀ ਵੱਲੋਂ ਨਹੀਂ ਪੱਧਰੇ ਖਲੋਤੇ ਆ, ਜਿੱਦਾਂ ਮਰਜ਼ੀ ਤਲਾਸ਼ੀ ਲਓ, ਸਾਨੂੰ ਕੀ ਲੱਗੇ? ਅਸੀਂ ਜਦੋਂ ਚੋਰ ਨਹੀਂ, ਚੋਰ ਦੇ ਭਾਈ ਨਹੀਂ, ਤਾਂ ਸਾਨੂੰ ਗੁੱਸਾ ਕਿਹੜੀ ਗੱਲ ਦਾ?
ਨੀ ਭੈਣੇ, ਮੈਨੂੰ ਵੀ ਨੀ ਕੋਈ ਗੁੱਸਾ ਲੱਗਣਾ। ਮੇਰੇ ਕਮਰੇ 'ਚ ਕੱਲਾ ਬੈੱਡ ਵਾ, ਮੇਰੇ ਕੋਲ ਤੇ ਅਲਮਾਰੀ ਵੀ ਹੈਨੀ, ਨਾ ਮੇਰੇ ਪੇਕਿਆਂ ਨੇ ਦਿੱਤੀ ਤੇ ਨਾ ਮੇਰੇ ਸਹੁਰਿਆਂ ਨੇ ਲੈ ਕੇ ਦਿੱਤੀ ਮੈਨੂੰ, ਤੇ ਮੈਂ ਤੇ ਉਹਦੇ ਵਿੱਚ ਸਾਰਾ ਰੱਖਣਾ ਢੱਕਣ ਆਪਣਾ ਰੱਖਦੀ ਆ। ਤੇ ਵੇਖ ਲਓ, ਫੋਲ ਲਓ ਜਾ ਕੇ, ਜੇ ਲੱਭਦਾ ਉਹਦੇ ਕੁਛ ਵਿੱਚ ਤੇ ਲੈ ਵੇਖ ਲਓ, ਲੈ ਲਓ।
ਗੱਲ ਤੇ ਠੀਕ ਗੁਰਮੀਤ ਦੀ, ਹੁਣ ਸਾਰੇ ਤਲਾਸ਼ੀ ਲਓ। ਮਾਤਾ ਤੂੰ ਮੇਰੇ ਨਾਲ ਚੱਲ ਤੇ ਸਾਰੇ ਪਰਸ ਫੋਲ ਕਿੰਨੇ ਕੱਢੇ ਪਏ।
ਚਲੋ ਖੋਲੀ ਇਹਨਾਂ ਘਰ ਚੋਂ ਫਿਰ ਦਾ ਪੈਸੇ, ਅੱਜ ਪੈਸੇ ਗਾਇਬ ਹੋ ਗਏ, ਕੱਲ ਨੂੰ ਕੁਝ ਹੋਰ ਹੋ ਜਾਊਗਾ ਤੇ ਫੇਰ ਅਸੀਂ ਕੀ ਕਰਾਂਗੇ?
ਨਹੀਂ ਨਹੀਂ, ਕਰ ਲਓ ਤੁਸੀਂ ਤਲਾਸ਼ੀ, ਮੈਂ ਤਾਂ ਨਹੀਂ ਜਾਣਾ ਅੱਗੇ, ਤੁਸੀਂ ਆਪੇ ਕਰ ਲਓ ਤਲਾਸ਼ੀ। ਮੁੜ ਕੇ ਕਿਤੇ ਮੈਂ ਅੰਦਰ ਚਲ ਗਈ ਤੇ ਆਖਣਗੇ ਵੀ ਇਹਨੇ ਕੱਢੇ, ਮੈਂ ਇੱਥੇ ਠੀਕ ਆ।
ਚੱਲ ਆਓ ਕੱਢੋ, ਮੈਂ ਗਾੜੀ ਹੁੰਨੀ ਆਪਣੇ ਕਮਰੇ 'ਚ, ਪਹਿਲਾਂ ਮੇਰਾ ਕਮਰਾ ਖੋਲ ਲਓ।
ਚੱਲ ਮਾਤਾ ਤੂੰ ਆ ਇੱਧਰ। ਹੱਦ ਹੋਈ ਹੁਣ ਨਵਾਂ ਹੀ ਕੰਮ ਸ਼ੁਰੂ ਹੁੰਦਾ ਸਾਡੇ ਘਰ।
ਉਦਾਂ ਨਾ ਹੈਰਾਨੀ ਦੀ ਗੱਲ ਵਾ ਵੀ ਬਟਵੇ ਚੋਂ ਪੈਸੇ ਗਾਇਬ ਕਿੱਥੇ ਹੋ ਗਏ? ਮੈਂ ਕੱਢੇ ਨਹੀਂ, ਮੰਮੀ ਨੇ ਵੀ ਨਹੀਂ ਕੱਢੇ, ਤੇ ਫਿਰ ਪੈਸੇ ਗਏ ਕਿੱਥੇ? ਇਹ ਆਂਦੇ ਆ ਮੈਂ ਬੈਂਕ ਚੋਂ ਕਢਾ ਕੇ ਆਇਆ ਵਾਂ। ਚੱਲ ਕੋਈ ਗੱਲ ਨਹੀਂ, ਡਈ ਆ ਫੋਲਾ ਫਲਾਈ ਹੋਣ, ਜੇ ਤੇ ਘਰ 'ਚ ਹੋਏ ਤੇ ਜ਼ਰੂਰ ਲੱਭਣਗੇ, ਤੇ ਜੇ ਕਿਸੇ ਦੇ ਅ, ਟੇਟੇ ਚੜ ਗਏ ਹੋਏ ਤੇ ਫਿਰ ਕੁਛ ਕਹਿ ਨਹੀਂ ਸਕਦੇ।
ਵੇ ਮੈਂ ਤੇ ਪੱਤ ਪੱਤ ਫੋਲ ਲਿਆ ਵਾ, ਮੈਨੂੰ ਤੇ ਕੁਝ ਨਹੀਂ ਉਹ ਨਜ਼ਰ ਆਇਆ।
ਨਹੀਂ, ਲੱਭ ਲਓ ਲੱਭ ਲਓ, ਚੰਗੀ ਤਰ੍ਹਾਂ ਵੇਖ ਲਓ, ਕਿਤੇ ਤੁਹਾਡੇ ਮਨਾਂ ਦੇ ਵਿੱਚ ਹੋਵੇ ਨਾ।
ਹੈ ਨਹੀਂ ਮਾਤਾ ਇੱਥੇ ਤੇ।
ਇੱਥੇ ਤੇ ਲੀੜਾ ਕੱਪੜਾ ਹੀ ਰੱਖਿਆ ਸਾਰਾ ਮੈਂ।
ਨਹੀਂ ਸਾਡੇ ਮਨਾਂ 'ਚ ਕੀ ਹੋਣਾ ਵਾ, ਜਿਹਦੀ ਚੀਜ਼ ਗਵਾਚੀ ਆ ਨਾ ਉਹਦੇ ਲਈ ਸਾਰੇ ਚੋਰ ਵਾ। ਮੈਂ ਵੀ ਚੋਰ ਵਾ ਤੇ ਤੂੰ ਵੀ ਚੋਰ ਵਾ।
ਤਾਂ ਹੀ ਤੇ ਕਿਹਾ, ਤਾਂ ਹੀ ਤੇ ਕਿਹਾ ਮੈਂ ਵੇਖ ਲਓ। ਆਹ ਚੂੜੀ ਜੇ ਮਾੜੀ ਜੀ।
ਚੱਲ ਰੱਖ ਦੇ ਮਾਤਾ, ਹੈ ਨਹੀਂ ਇੱਥੇ ਕੁਛ ਵੀ।
ਪੈਸਾ ਨਾ ਵੀ ਅੰਤਰੇ ਪੈਰ ਲੱਗ ਗਏ ਜਾਪਦੇ।
ਕਿਉਂ ਲੱਭੇ ਪੈਸੇ?
ਮੇਰੇ ਕਮਰੇ 'ਚ ਕਿੱਥੋਂ ਲੱਭਣੇ ਸੀ? ਜਦੋਂ ਆਪਾਂ ਕੱਢੇ ਹੀ ਨਹੀਂ ਤਾਂ ਸਾਡੇ ਕਮਰੇ 'ਚ ਕਿੱਥੋਂ ਲੱਭਣੇ ਆ? ਹੁਣੇ ਸੌ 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 ਮੇਰੇ ਪਰਸ ਵਿੱਚ, ਇਹ ਤੋਂ ਜ਼ਿਆਦਾ ਅੱਠ ਹਜ਼ਾਰ ਰੁਪਇਆ ਕਿੱਥੋਂ ਹੋ ਜਾਣਾ ਸੀ? ਹੁਣ ਮੇਰੇ ਕਮਰੇ ਦੀ ਤੇ ਭਾਜੀ ਤਲਾਸ਼ੀ ਲੱਲੀ ਨਾ ਚੰਗੀ ਤਰ੍ਹਾਂ ਸਾਰੇ, ਹੁਣ ਆਪਣੇ ਕਮਰੇ ਦੀ ਵੇਖੋ, ਇਹਦਾ ਪਰਸ ਪੁਰਸ ਫੋਲੋ।
ਲੈ ਲਓ ਲੈ ਲਓ ਤਲਾਸ਼ੀ, ਮੈਂ ਤੇ ਕੱਢੇ ਨਹੀਂ, ਮੈਂ ਤੇ ਇਸੇ ਕਰਕੇ ਗਾਂਹ ਨਹੀਂ ਹੋਈ। ਲਓ ਤਲਾਸ਼ੀ, ਜਾਓ।
ਚੱਲ ਮਾਤਾ ਵੇਖ ਲੈ ਇੱਧਰ ਵੀ।
ਜੇ ਗੁਰਨਾਮ, ਪਹਿਲਾਂ ਲੰਬਾਰੀ ਫੋਲੀਏ ਕਿ ਜਾਂ ਮੇਰਾ ਸੰਦੂਕ ਫੋਲੀਏ ਪਹਿਲਾਂ?
ਉਹ ਨਹੀਂ ਨਹੀਂ ਮਾਤਾ, ਤੂੰ ਲੰਬਾਰੀ ਫੋਲ, ਸੰਦੂਕ ਨਹੀਂ ਫੋਲਣਾ ਤੇਰਾ, ਲੰਬਾਰੀ ਫੋਲ ਪਹਿਲਾਂ।
ਮੈਂ ਕਿਹਾ ਮੁੜ ਕੇ ਇਹ ਨਾ ਕਹਿਣ ਵੀ ਮਾਈ ਨੇ ਆਪਣੀ ਤੇ ਤਲਾਸ਼ੀ ਕਰਾਈ ਨਹੀਂ ਤੇ ਸਾਡੀ ਕਰ ਲਈ, ਤਾਂ ਤੈਨੂੰ ਮੈਂ ਕਹਿਣ ਡਈ ਆ।
ਤੈਨੂੰ ਕੋਈ ਨਹੀਂ ਆਂਦਾ, ਕਰੋ ਆਪਣੀ ਕਾਰਵਾਈ ਦੀ, ਲੰਬਾਰੀ ਫੁੱਲ ਹੋ ਜਾਓ।
ਇਹਦੇ ਚ ਦੇਖੋ ਪੰਜ ਸੌ ਹੀ ਆ।
ਚੰਗੀ ਤਰ੍ਹਾਂ ਵੇਖ ਮਾਤਾ।
ਹੈਂ, ਅੱਠ ਹਜ਼ਾਰ ਰੁਪਈਆ? ਇਹ ਤੇ ਮੰਮੀ ਉਹ ਪੈਸੇ ਜਿਹੜੇ ਮੇਰੀ ਨੂੰ ਕਢਾ ਕੇ ਲਿਆ ਤੇ ਆਪਣੇ ਪਰਸੇ 'ਚ ਪਾਏ ਉੱਥੇ ਰੱਖੇ ਸੀ।
ਤੇ ਸਾਨੂੰ ਆਂਦੇ ਇਹ ਨਹੀਂ, ਬੰਦਾ ਦੱਸ ਹੀ ਦਿੰਦਾ ਵੀ ਮੈਂ ਰੱਖਿਆ ਹੀ ਉਹ।
ਤੂੰ ਕੱਢਿਆ ਅੱਠ ਹਜ਼ਾਰ ਰੁਪਈਆ? ਤੈਨੂੰ ਕੀ ਲੋੜ ਪੈ ਗਈ ਅੱਠ ਹਜ਼ਾਰ ਕੱਢਣ ਦੀ?
ਨਹੀਂ, ਮੈਂ ਪੈਸੇ ਨਹੀਂ ਕੱਢੇ, ਮੈਨੂੰ ਕੀ ਲੋੜ ਸੀ ਪੈਸੇ ਕੱਢਣ ਦੀ? ਮੈਨੂੰ ਨਹੀਂ ਪਤਾ ਇਹ ਮੇਰੇ ਪਰਸ 'ਚ ਕਿੱਦਾਂ ਆਏ।
ਵੇਖ ਕਿੱਦਾਂ ਪਖੰਡ ਕਰਨ ਡਈ, ਹੁਣ ਹੱਥ ਜੋੜਨ ਡਈ, ਕੱਢ ਕੇ ਪੈਸੇ ਤੇ ਹੁਣ ਕਿੱਦਾਂ ਰੋਣ ਵਾਲਾ ਮੂੰਹ ਬਣਾ ਲਿਆ। ਤੇਰੇ ਪਰਸ ਚੋਂ ਨਿਕਲੇ ਆ, ਹੋਰ ਕਿਸੇ ਦੇ ਪਰਸ ਤੋਂ ਥੋੜਾ ਨਿਕਲੇ ਆ।
ਨਹੀਂ, ਪਰ ਮੈਂ ਨਹੀਂ ਪੈਸੇ ਕੱਢੇ, ਮੈਨੂੰ ਨਹੀਂ ਪਤਾ ਇਹ ਕਿੱਦਾਂ ਮੇਰੇ ਪਰਸ 'ਚ ਆਏ। ਮੇਰੇ ਕੋਲ ਸਿਰਫ ਇੱਕੋ ਪੰਜ ਸੌ ਦਾ ਨੋਟ ਸੀਗਾ, ਉਹ ਵੇਖ ਲਓ ਅਜੇ ਵੀ ਪਰਸ ਦੇ ਵਿੱਚ ਹੀ ਆ।
ਨਾ ਤੇਰਾ ਮਤਲਬ ਵੀ ਤੇਰੇ ਪਰਸ 'ਚ ਕਿੰਨੇ ਪੈਸੇ ਪਾਤੇ ਜਾਂ ਉੱਡ ਕੇ ਆ ਗਏ? ਤੇਰੇ ਪਰਸ 'ਚੋਂ ਨਿਕਲੇ ਤੇ ਕੱਢੇ ਮਾਤਾ ਨੇ ਆ। ਝੂਠ ਕਿਉਂ ਮਾਰਦੀ ਐ? ਤੇਰੀ ਲੋੜ ਹੀ ਤਾਂ ਉਦਾਂ ਮੰਗ ਲੈਣੀ ਮੇਰੇ ਕੋਲ ਤੂੰ।
ਇਹੋ ਤੇ ਗੱਲ ਮੈਂ ਕਹਿਣ ਡਈ ਆ ਕਿ ਜੇ ਮੈਨੂੰ ਲੋੜ ਹੁੰਦੀ ਤੇ ਮੈਂ ਤੁਹਾਡੇ ਕੋਲ ਮੰਗ ਲੈਣੀ। ਮੈਂ ਆਪਣੇ ਘਰ 'ਚ ਚੋਰੀ ਕਿਉਂ ਕਰਨੀ ਹੈਗੀ? ਨਾਲੇ ਮੈਨੂੰ ਕਿਹੜੀ ਕਿਸੇ ਗੱਲ ਦੀ ਕਮੀ ਹੈਗੀ ਇਸ ਘਰ ਦੇ ਵਿੱਚ?
ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ, ਤੇਰੇ ਪਰਸ 'ਚੋਂ ਨਿਕਲੇ ਪੈਸੇ ਤੇ ਚੋਰ ਹੁਣ ਤੂੰ ਹੀ ਆ। ਇਹ ਦੱਸ ਵੀ ਜੇ ਗੁਰਮੀਤ ਦੀ ਤਲਾਸ਼ੀ ਨਹੀਂ ਲਈ ਇਹਦੇ ਕਮਰੇ 'ਚ, ਫੇਰ ਦੱਸ। ਮੰਮੀ ਤਲਾਸ਼ੀ ਲਈ, ਉੱਥੋਂ ਨਹੀਂ ਨਿਕਲੇ, ਤੇਰੇ ਪਰਸ 'ਚੋਂ ਨਿਕਲੇ, ਤੇਰੀ ਲੰਬਾਰੀ 'ਚੋਂ ਨਿਕਲੇ ਪੈਸੇ।
ਹਾਏ, ਪਰ ਮੈਂ ਨਹੀਂ ਕੱਢੇ, ਇਹ ਗੱਲ ਝੂਠ ਵਾ, ਮੈਂ ਨਹੀਂ ਕੱਢੇ ਪੈਸੇ, ਮੈਨੂੰ ਕੀ ਲੋੜ ਸੀ ਪੈਸੇ ਕੱਢਣ ਦੀ?
ਹੁਣ ਤੂੰ ਜਿੰਨਾ ਮਰਜ਼ੀ ਕਹੀ ਜਾ, ਪਰ ਨਿਕਲੇ ਤੇਰੇ ਪਰਸ ਚੋਂ ਹੀ ਆ ਤੇ ਤੂੰ ਹੀ ਕੱਢੇ ਆ।
ਪਰ ਪਰਮਜੀਤ, ਤੇਰੇ ਤੋਂ ਮੈਨੂੰ ਆਹ ਉਮੀਦ ਨਹੀਂ ਕਿ ਤੂੰ ਆਹ ਕੰਮ ਕਰੇਂਗੀ।
ਭਾਜੀ, ਤੁਹਾਨੂੰ ਭਾਵੇਂ ਉਮੀਦ ਹੈਗੀ ਚਾਹੇ ਨਹੀਂ ਹੈਗੀ, ਪਰ ਮੈਨੂੰ ਪੂਰੀ ਉਮੀਦ ਹੀ ਜੇ ਇਹੋ ਪੈ- ਪੈਸੇ ਮੇਰੇ ਪਰਸ ਚੋਂ ਨਿਕਲੇ ਹੁੰਦੇ ਨਾ ਤੇ ਇਹਨੇ ਮੋਹਰੀਆਂ ਚ ਹੋਣਾ ਸੀ ਮੈਨੂੰ ਘਰੋਂ ਕੱਢਣ ਚ।
ਮਾਤਾ, ਹੁਣ ਸਾਹਮਣੇ ਪੈਸੇ ਰੱਖਣ ਦਾ ਨਾ ਕੋਈ ਜ਼ਮਾਨਾ ਰਿਹਾ, ਪਤਾ ਨਹੀਂ ਕਿੰਨੇ ਵਿੱਚੋਂ ਕੁੰਡੀ ਲਾ ਲੈਣੀ ਹੈ। ਹੁਣ ਆਪਣੇ ਪੈਸੇ ਮੈਂ ਆਪੇ ਸਾਂਭਿਆ ਕਰੂੰ ਤਾਂ ਆਪੇ ਵਰਤਿਆ ਕਰੂੰ, ਚੰਗਾ, ਕਿਸੇ ਦੇ ਜ਼ਿੰਮੇ ਨਹੀਂ ਦੇਣੇ ਪੈਸੇ ਹੁਣ।
ਤੁਹਾਡੇ ਕਹਿਣ ਦਾ ਕੀ ਮਤਲਬ ਆ? ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡਏ ਹੋ ਵੀ ਮੈਂ ਚੋਰ ਵਾਂ, ਮੈਂ ਪੈਸੇ ਕੱਢੇ ਆ? ਤੁਸੀਂ ਤੇ ਮੇਰੇ ਤੇ ਯਕੀਨ ਕਰੋ, ਤੁਹਾਨੂੰ ਪਤਾ ਵੀ ਹੈਗਾ ਵਾ ਵੀ ਮੈਂ ਇਹੋ ਜਿਹਾ ਕੰਮ ਨਾ ਚਾਹ ਕੇ ਵੀ ਨਹੀਂ ਕਰ ਸਕਦੀ।
ਵੇ ਨਾਲੇ ਜਿੰਨਾ ਚਿਰ ਪੈਸੇ ਮੈਨੂੰ ਫੜਾਉਂਦਾ ਰਿਹਾ ਨਾ ਲਿਆ ਕੇ, ਕਦੀ ਇੱਕ ਰੁਪਈਆ ਨਹੀਂ ਗਾਂਹ ਪਸਾਂ ਹੋਇਆ ਆ। ਹੁਣ ਤੂੰ ਆਪਣੇ ਕੋਲ ਰੱਖਣ ਡੈ ਪਿਆ ਵਾ ਤੇ ਪੈਣ ਡੈ ਪਿਆ ਕਿ ਨਹੀਂ ਪਵਾੜੇ ਘਰ ਚ?
ਤੇ ਹੋਰ ਮਾਤਾ, ਜਿੰਦੇ ਤੇਰੇ ਕੋਲ ਰਹੀ ਨਾ ਕੁੰਡੀ ਜਿੰਦਾ ਸਭ ਕੋ ਇੱਕਦਮ ਸਿਸਟਮ ਸਹੀ ਚੱਲਿਆ। ਜਦੋਂ ਇਹ ਆ ਗਈਆਂ ਨਾ, ਉਹਦੇ ਖਲਾਰੇ ਸਾਡੇ ਘਰੇ ਪੈਣੇ ਚਾਲੂ ਹੋ ਗਏ ਆ।
ਜੇ ਤੈਨੂੰ ਲੋੜ ਹੀ ਤੇ ਭਾਜੀ ਕੋ ਮੰਗ ਲੈਂਦੀ, ਭਾਜੀ ਕਿਹੜਾ ਤੈਨੂੰ ਨਾ ਕਰਦਾ ਕਿਸੇ ਗੱਲੋਂ ਵੀ।
ਹਾਏ ਰੱਬਾ, ਮੈਂ ਤੁਹਾਨੂੰ ਕਿੱਦਾਂ ਸਮਝਾਵਾਂ? ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਡਏ? ਮੈਂ ਤੁਹਾਨੂੰ ਇੱਕ ਵਾਰੀ ਵੀ ਉਹ ਗੱਲ ਕਹਿਤੀ ਤੇ ਬਾਰ-ਬਾਰ ਵੀ ਉਹ ਗੱਲ ਕਹਿਣ ਡਈ ਆ ਵੀ ਮੈਂ ਪੈਸੇ ਨਹੀਂ ਕੱਢੇ, ਮੇਰਾ ਇਹਨਾਂ ਪੈਸਿਆਂ ਦੇ ਨਾਲ ਕੋਈ ਲਾਕਾ ਦੇਕਾ ਨਹੀਂ ਹੈਗਾ। ਹਾਂ, ਤੁਹਾਨੂੰ ਪੈਸੇ ਮਿਲ ਗਏ ਨਾ, ਵਧੀਆ ਗੱਲ ਆ। ਜਿਹੜੀ ਚੋਰੀ ਆ ਨਾ, ਉਹ ਮਾੜੀ ਆ, ਤੇ ਨਾਲੇ ਮੈਂ ਆਪਣੇ ਘਰ 'ਚ ਨਹੀਂ ਕਰ ਸਕਦੀ।
ਤੇ ਨਹੀਂ, ਇਹਦੇ ਚ ਉੱਡ ਕੇ ਆ ਗਏ ਪੈਸੇ? ਤੂੰ ਇਹ ਵੀ ਦੱਸ ਦੇ ਨਾ ਮੈਨੂੰ, ਜਵਾਬ ਦੇ, ਆ ਕਿੱਦਾਂ ਗਏ ਤੇਰੇ ਪਰਸ ਚ ਪੈਸੇ?
ਪਰਮਜੀਤ, ਝੂਠ ਨਾ ਮਾਰ, ਜੇ ਗਲਤੀ ਕੀਤੀ ਤੇ ਗਲਤੀ ਮੰਨ ਲਾ, ਤੈਨੂੰ ਮਾਫੀ ਕੀਤੀ ਜਾਊਗੀ, ਠੀਕ ਨਹੀਂ? ਜੇ ਨਹੀਂ ਮੰਗਣੀ ਮਾਫੀ ਤੇ ਵੇਰਾ ਹਾਲ ਤੇਰਾ ਕਿਹੜਾ ਮਾੜਾ ਹੋਣਾ ਈ ਓ।
ਚਲੋ ਜੀ, ਮੈਂ ਇਹ ਗੱਲ ਸਮਝਦੀ ਆ ਵੀ ਇਹ ਟਾਈਮ ਤੇ ਨਾ ਮੈਂ ਸਾਰਿਆਂ ਦੀ ਨਿਗਾਹ ਦੇ ਵਿੱਚ ਚੋਰ ਆ, ਪਰ ਮੈਂ ਫੇਰ ਵੀ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਆ। ਮੈਂ ਪੈਸੇ ਚੋਰੀ ਤੇ ਨਹੀਂ ਕੀਤੇ, ਪਰ ਮੈਂ ਮਾਫੀ ਮੰਗ ਲੈਂਦੀ ਆ ਜੇ ਮੇਰੇ ਕੋਲ ਗਲਤੀ ਹੋ ਗਈ ਆ ਤੇ।
ਪਰਮਜੀਤ, ਜਿਹੜੀ ਤੂੰ ਗਲਤੀ ਕੀਤੀ ਨਾ, ਇਹ ਬਖਸ਼ਣ ਯੋਗ ਨਹੀਂ ਹੈਗੀ। ਘਰ 'ਚ ਆਪਣੇ ਸਨ, ਤੇਰੇ ਕੋਲ ਦੱਸ ਕੀ ਲਗਾਇਆ ਤੇ ਸਭ ਕੁਝ ਤੇਰਾ ਹੀ ਹੈ।
ਤੁਹਾਡੀ ਗੱਲ ਮੈਂ ਮੰਨਦੀ ਆ। ਚਲੋ ਜੇ ਤੁਸੀਂ ਮੈਨੂੰ ਚੋਰ ਸਮਝ ਹੀ ਲਿਆ ਵਾ ਨਾ, ਤੇ ਪਰ ਇੱਕ ਮਿਹਰਬਾਨੀ ਮੇਰੇ ਤੇ ਕਰਿਓ, ਕਿਰਪਾ ਕਰਕੇ ਨਾ ਆਂਢ ਗੁਆਂਢ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਮੇਰੀ ਭੰਡਣੀ ਨਾ ਕਰਿਓ ਵੀ ਇੰਨੇ ਪੈਸੇ ਕੱਢੇ ਆ। ਹਾਲਾਂਕਿ ਮੈਂ ਇਹਨਾਂ ਪੈਸਿਆਂ ਕੱਢਣ ਵਿੱਚ ਨਾ ਕੋਈ ਹੱਥ ਨਹੀਂ ਹੈਗਾ। ਮੈਨੂੰ ਨਹੀਂ ਪਤਾ ਵੀ ਇਹ ਪੈਸੇ ਮੇਰੇ ਪਰਸ 'ਚ ਕਿੱਦਾਂ ਆਏ ਆ। ਮੈਂ ਬਾਰ-ਬਾਰ ਇਹੋ ਹੀ ਗੱਲ ਕਹਿੰਦੀ ਆ ਵੀ ਮੈਨੂੰ ਇਹਨਾਂ ਪੈਸਿਆਂ ਬਾਰੇ ਕੁਝ ਨਹੀਂ ਪਤਾ, ਮੈਂ ਇਹ ਪੈਸੇ ਨਹੀਂ ਕੱਢੇ।
ਨਹੀਂ, ਮੈਂ ਤੇਰੇ ਤੇ ਯਕੀਨ ਕਿੱਦਾਂ ਕਰਾਂ? ਮੈਨੂੰ ਤੇ ਆਪ ਨਹੀਂ ਸਮਝ ਲੱਗਦਾ, ਪਹਿਲੀ ਵਾਰੀ ਇਹ ਚਾਂਸ ਸਾਡੇ ਘਰ ਦੇ ਵਿੱਚ ਹੋਇਆ ਵਾ।
ਵੇਖ ਨਾਲੇ ਮੰਮੀ, ਚੋਰੀ ਕੀਤੀ ਤੇ ਉੱਤੋਂ ਆਂਦੀ ਕਿਸੇ ਨੂੰ ਦੱਸਿਓ ਨਾ। ਵੇਖ ਕਿੱਡੀ ਸਿਆਣੀ ਆ।
ਮੰਮੀ, ਚਾਂਸ ਤੇ ਸਾਡੇ ਘਰ 'ਚ ਹੋਰ ਵੀ ਬੜੇ ਹੋਏ ਆ, ਪਰ ਪਤਾ ਨਹੀਂ ਕਿਉਂ ਦੂਜਿਆਂ ਨੂੰ ਤੇ ਮਾਫ ਕਰ ਦਿੱਤਾ ਜਾਂਦਾ ਵਾ ਤੇ ਮੇਰੇ ਸਿਰ ਤੇ ਬਦਨਾਮੀ ਮੜੀ ਜਾਂਦੀ ਆ। ਮੇਰੇ ਨਾਲ ਨਾ ਹਰ ਵਾਰੀ ਇਹ ਘਰ ਦੇ ਵਿੱਚ ਨਾ ਸਰੀਕਾ ਹੀ ਕੀਤਾ ਜਾਂਦਾ ਵਾ, ਪਰ ਮੈਂ ਕੀ ਕਰਾਂ, ਮੈਂ ਮਜਬੂਰ ਆ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ। ਮੇਰੀ ਆਦਤ ਨਹੀਂ ਹੈਗੀ ਵੀ ਜਾ ਕੇ ਤੇ ਰੌਲਾ ਪਾਵਾਂ ਜਾਂ ਆਪਣੇ ਘਰ ਦੀ ਬੇਇੱਜ਼ਤੀ ਆਪ ਹੀ ਕਰੀ ਜਾਵਾਂ।
ਨਹੀਂ, ਤੇਰਾ ਕੀ ਮਤਲਬ ਮੈਂ ਲੋਕਾਂ ਨਾਲ ਜਾ ਕੇ ਬਾਹਰ ਗੱਲਾਂ ਕਰਦੀ ਆ, ਤੇਰੀਆਂ ਚੁਗਲੀਆਂ ਕਰਦੀ ਆ? ਮੈਨੂੰ ਕੋਈ ਕੰਮ ਨਹੀਂ ਹੈਗਾ ਹੋਰ?
ਨਹੀਂ, ਰਹਿਣ ਦੇ, ਨਹੀਂ ਰਹਿਣ ਦੇ, ਇਹਦਾ ਤੇ ਉਹ ਕੰਮ ਆ, ਆਂਦੇ ਹੁੰਦੇ ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ।
ਸੁਣਦੀ ਗੱਲਾਂ ਇਹ ਤੇਰਾ ਕਾ ਗੱਲਾਂ ਸੁਣ ਸੁਣਨੀ ਪੈਣੀਆਂ ਮੈਨੂੰ ਲਾ ਕੇ ਖਲੋ ਕੇ। ਜੇ ਤੂੰ ਸਹੀ ਹੋਵੇ ਨਾ ਤੇ ਗੱਲਾਂ ਕਰੇ ਕੋਈ ਨਾ। ਚੋਰੀ ਕੀਤੀ ਨੀ ਚੋਰੀ ਘਰ 'ਚ।
ਕੰਮ ਆਪ ਨੀ ਚੱਜ ਦੇ ਕਰਨੇ ਤੇ ਨਾ ਦੂਜਿਆਂ ਦਾ ਲੰਮਦੀ ਫਿਰਦੀ ਆ।
ਸੁਣਦੀ ਆ? ਇਹ ਸਭ ਗੱਲਾਂ ਨਾ ਤੇਰਾ ਕੇ ਸੁਣਨੀ ਪੈਣੀਆਂ ਮੈਨੂੰ। ਜੇ ਤੂੰ ਚੰਗੀ ਹੋਵੇ ਨਾ ਤੇ ਸਭ ਕੁਝ ਠੀਕ ਹੋ ਜਾਂਦਾ। ਆਹ ਚੋਰੀ ਕੀਤੀ ਘਰ ਚੋਰੀ ਤੂੰ ਬਦਨਾਮੀ ਕਰ ਰਾਤੀ ਮੇਰੀ ਨੂੰ।
ਚੱਲ ਵੇ, ਬਹੁਤਾ ਰੌਲਾ ਨਾ ਪਾ ਹੁਣ, ਜੋ ਹੋਣਾ ਹੋ ਗਿਆ। ਪੈਸੇ ਮਿਲ ਗਏ ਨਾ ਤੇ ਜਿਹਦੇ ਦੇਣੇ ਦੇ ਕੇ ਆ, ਤੇ ਅੱਗੇ ਤੋਂ ਖਿਆਲ ਰੱਖੀ। ਹੁਣ ਲੋਕਾਂ ਨੂੰ ਲੱਗ ਲੱਗ ਤਮਾਸ਼ਾ ਨਹੀਂ ਵਿਖਾ ਲੈਣਾ। ਕੀ ਲੋਕੀ ਸਾਨੂੰ ਕਹਿਣਗੇ ਵੀ ਇਹਨਾਂ ਦੇ ਘਰ 'ਚ ਹੀ ਚੋਰੀਆਂ ਕਰਦੀਆਂ ਵਾ। ਹੁਣ ਗੁੰਮ ਹੀ ਰਵੀਂ, ਜੋ ਹੋ ਗਿਆ ਕੋਈ ਨਹੀਂ, ਚੱਲ।
ਚੱਲ ਠੀਕ ਆ ਮਾਤਾ।
ਆ ਲੈ ਚੁੱਕ ਪਰਸ, ਇਹਨੂੰ ਸਾਂਭ ਲਾ। ਤੇ ਜਿਹੜਾ ਪੰਜ ਸੌ ਰੁਪਈਆ ਸੀ ਨਾ, ਉਹ ਤੇਰਾ ਵਿੱਚ ਹੀ ਓ। ਮੈਨੂੰ ਪਤਾ ਤੇਰੀ ਮਾਂ ਦੇ ਕੇ ਗਈ ਸੀ। ਮੁੜ ਕੇ ਕਦੇ ਬਾਅਦ ਚ ਮੇਰਾ ਨਾ ਨਾਂ ਲਾ ਦੀ ਵੀ ਉਹ ਮਾਂ ਸੱਸ ਮੇਰੀ ਕੱਢ ਕੇ ਲੈ ਗਈ। ਚੈੱਕ ਕਰ ਲੈ ਮੇਰਾ ਹੁੰਦਿਆ ਇੱਕ ਵਾਰੀ।
ਹਾਏ ਰੱਬਾ, ਮੈਂ ਤੇ ਸੋਚਿਆ ਵੀ ਨਹੀਂ ਵੀ ਆਹ ਕੰਮ ਹੋਊਗਾ ਮੇਰੇ ਨਾਲ ਇਸ ਘਰ ਦੇ ਵਿੱਚ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਵੀ ਮੈਂ ਪੈਸੇ ਕੱਢੇ ਨਹੀਂ, ਮੈਂ ਆਪਣੇ ਪਰਸ 'ਚ ਰੱਖੇ ਨਹੀਂ, ਇਹ ਪੈਸੇ ਆਏ ਤੇ ਆਏ ਕਿੱਥੋਂ? ਪਤਾ ਨਹੀਂ ਮੈਨੂੰ ਕਿਉਂ ਲੱਗਦਾ ਵਾ ਵੀ ਇਹ ਕੰਮ ਨਾ ਇਸ ਘਰ ਦੇ ਵਿੱਚ ਗੁਰਮੀਤ ਨੇ ਕੀਤਾ ਵਾ। ਉਹ ਹੀ ਮੇਰੇ ਤੇ ਜ਼ਹਿਰ ਜ਼ਿਆਦਾ ਖਾਂਦੀ ਆ, ਉਹੋ ਹੀ ਮੇਰੇ ਤੇ ਵਿਸ ਘੋਲਦੀ ਰਹਿੰਦੀ ਚੌਵੀ ਘੰਟੇ, ਮੈਨੂੰ ਖੜੀਆਂ ਖੋਟੀਆਂ ਸੁਣਾਉਂਦੀ ਰਹਿੰਦੀ ਆ। ਪਰ ਹੁਣ ਹੁਣ ਮੈਂ ਕਰ ਕੁਛ ਨਹੀਂ ਸਕਦੀ। ਜੇ ਮੈਂ ਸਾਰਿਆਂ ਨੂੰ ਇੰਨੀ ਗੱਲ ਕਹੀ ਨਾ ਤੇ ਉਹਨਾਂ ਨੇ ਕਹਿਣਾ ਵਾ, ਲੈ ਇਹ ਆਪਣਾ ਬਲੇਮ ਦੂਜਿਆਂ ਤੇ ਮੜਦੀ ਫਿਰਦੀ ਆ। ਚੱਲ ਕੋਈ ਨਾ ਗੁਰਮੀਤ ਕੋਰੇ, ਮੇਰੀ ਦਾੜ ਥੱਲੇ ਵੀ ਤੂੰ ਕਦੀ ਨਾ ਕਦੀ ਆਏਗੀ, ਫਿਰ ਵੇਖੀ ਤੇਰੇ ਕੋਲ ਮੈਂ ਕਿੱਦਾਂ ਗਿਣ ਗਿਣ ਕੇ ਬਦਲੇ ਲੈਨੀ ਆ।
ਮੈਂ ਤੇ ਜੋ ਸੋਚਿਆ ਸੀ ਨਾ ਉਹ ਤੇ ਗਿਆ ਹੀ ਹੁਣ ਹੋ, ਤੇ ਮੈਂ ਵੀ ਆਪਣੇ ਕੱਪੜੇ ਪੈਕ ਕਰਾਂ, ਪ੍ਰੈਸ ਮਾਰਾਂ ਇਹਨਾਂ ਕੱਪੜਿਆਂ ਨੂੰ।
ਮੰਮਾ, ਕਿੱਧਰ ਨੂੰ ਜਾਣ ਦੀਆਂ ਤਿਆਰੀਆਂ ਹੋਣਗੀਆਂ ਵਾ?
ਜਾਣਾ ਕੀ ਆ, ਤੇਰੇ ਨਾਨਕੇ ਚੱਲੀ ਆ, ਤੇ ਤੂੰ ਹੀ ਚੁੱਪ ਕਰਕੇ ਨਾ ਫਟਾਫਟ ਜਾ ਕੇ ਤੇ ਨਹਾ ਕੇ ਆ ਤੇ ਕੱਪੜੇ ਪਾ, ਚੱਲੀਏ ਆਪਾਂ ਦੋਵੇਂ ਜਾਣੀਆਂ।
ਮੰਮਾ, ਮੈਂ ਨਹੀਂ ਨਾਨਕੇ ਜਾਣਾ।
ਮੈਂ ਕੱਪੜੇ ਲੱਗੀ ਪੈਕ ਕਰਨ, ਮੈਨੂੰ ਨਹੀਂ ਪਤਾ ਹੈਗਾ, ਜਾ ਕੇ ਤੇ ਤਿਆਰ ਹੋ।
ਨਹੀਂ, ਮੇਰੇ ਕੱਪੜੇ ਨਹੀਂ ਪੈਕ ਕਰਨੇ।
ਸਾਰੇ ਨਿਆਣੇ ਛੁੱਟੀਆਂ ਜਾਂਦੇ ਆ ਗਰਮੀਆਂ ਦੀਆਂ ਕੱਟਣ, ਤੇ ਤੂੰ ਕਿਉਂ ਨਹੀਂ ਜਾਣਾ?
ਮੈਂ ਨਹੀਂ ਆ, ਮੇਰੀਆਂ ਸਹੇਲੀਆਂ ਵੀ ਜਾਂਦੀਆਂ, ਮੈਂ ਮੰਨਦੀ ਆ, ਪਰ ਮੈਂ ਨਹੀਂ ਜਾਣਾ ਨਾਨਕੇ।
ਆ ਵੇਖ ਲਾ ਮੰਮੀ।
ਤੇ ਜੇ ਉਹ ਨਹੀਂ ਜਾਣਾ ਚਾਹੁੰਦੀ ਤੇ ਉਹਨੂੰ ਰਹਿਣ ਦੇ ਹਾਂ। ਅੱਗੇ ਨਾਲੇ ਉਹ ਤੇਰੇ ਨਾਲ ਕਿੱਦਾਂ ਕਿੰਨੀ ਕੁ ਜਾਂਦੀ ਹੁੰਦੀ ਆ, ਕਿੱਡੀ ਤਗੜੀ ਹੋ ਗਈ ਆ, ਕਦੀ ਖੜੀ ਦੂਰ ਪੈ ਕੇ ਆਪਣੇ ਨੂੰ।
ਤੇ ਮੰਮੀ ਹਰ ਵਾਰੀ ਤੇ ਇਦਾਂ ਹੀ ਕਹਿੰਦੀ ਆ, ਜਦੋਂ ਮੈਂ ਕਹਿੰਨੀ ਚੱਲ ਚੱਲੀਏ ਤੇ ਇਹ ਪਖੰਡ ਇਦਾਂ ਦੇ ਕਰਦੀ ਆ, ਤੇ ਮੇਰਾ ਨੀ ਜੀ ਕਰਦਾ ਕਿ ਸਾਰੇ ਆਪ ਆਪਣੇ ਨਿਆਣੇ ਲੈ ਕੇ ਆਉਂਦੇ ਆ ਤੇ ਮੈਂ ਵੀ ਲੈ ਕੇ ਜਾਵਾਂ। ਉਹ ਵੀ ਜਾਂਦਿਆਂ ਨੂੰ ਪੁੱਛਦੇ ਆ ਕਿ ਤੂੰ ਕੁੜੀ ਕਿਉਂ ਨੀ ਲੈ ਕੇ ਆਉਂਦੀ।
ਨਹੀਂ ਮੰਮਾ, ਜਾਣ ਨੂੰ ਤੇ ਕੋਈ ਗੱਲ ਨਹੀਂ ਆ, ਉੱਥੇ ਨਾ ਗਰਮੀ ਬੜੀ ਲੱਗਦੀ ਆ, ਉਹ ਪਿੰਡ 'ਚ ਵਾ ਤੇ ਉਹ ਜ਼ਿਆਦਾ ਰੌਲਾ ਰੂਲਾ ਹੁੰਦਾ, ਤੇ ਸਾਡੇ ਇੱਥੇ ਡੇਰੇ ਤੇ ਆ ਨਾ, ਫਿਰ ਹਵਾ ਹੁਵਾ ਵਗਦੀ ਰਹਿੰਦੀ ਆ।
ਤੇ ਹੁਣ ਤੇਰੇ ਕਰਕੇ ਮੈਂ ਉਹ ਡੇਰੇ ਤੇ ਘਰ ਬਣਾਵਾਂ ਉਹਨਾਂ ਦਾ?
ਮੈਨੂੰ ਨਹੀਂ ਪਤਾ, ਪਰ ਮੈਂ ਨਹੀਂ ਜਾਣਾ ਹੈਗਾ।
ਗੁਰਮੀਤ, ਨਿਆਣੇ ਨਾਲ ਇੰਨਾ ਖਿਜੀ ਤਾਂ ਨਹੀਂ ਹੁੰਦਾ। ਜੇ ਨਿਆਣ ਨਾਨਕੇ ਮੋਹ ਤੇ ਕਰਨ ਨਾ ਬੱਚੇ ਨਾਲ, ਤੇ ਬੱਚੇ ਤੇ ਭੱਜੇ ਜਾਂਦੇ ਨਾਨਕਿਆਂ ਨੂੰ। ਉਹਨਾਂ ਦੇ ਕਦੀ ਸ਼ੁਰੂ ਤੋਂ ਹੀ ਨਹੀਂ ਕੀਤਾ ਮੋਹ ਤੇ। ਜੇ ਉਹਨਾਂ ਦਾ ਫੋਨ ਆਉਂਦਾ ਵਾ, ਉਹ ਵੀ ਤੂੰ ਗੱਲਾਂ ਕੱਲੀ ਕਰਕੇ ਤੇ ਹਟ ਜਾਣੀ। ਕਦੀ ਕਿਹਾ ਵਾ ਵੀ ਆ ਲਓ ਮੇਰੀ ਕੁੜੀ ਨਾਲ ਗੱਲ ਕਰਾਓ, ਤੇ ਜਾਂ ਉਹਨਾਂ ਕਦੀ ਕਿਹਾ ਹੋਵੇ ਵੀ ਸਾਡੀ ਦੋਹਤੀ ਨਾਲ ਗੱਲ ਕਰਾ ਦੇ?
ਮੰਮੀ ਉਹ ਹਰ ਵਾਰੀ ਕਹਿੰਦੇ ਆ ਕਿ ਮੇਰੇ ਨਾਲ ਗੱਲ ਕਰਾਓ, ਇਹ ਆਪ ਹੀ ਨਹੀਂ ਕਰਦੀ ਹੈਗੀ। ਤੇ ਜੇ ਮੋਹ ਤੇ ਇਹਦੀ ਗੱਲ ਕਰੋ ਨਾ, ਉਹ ਬਥੇਰਾ ਨਾਲ ਇਹਦੇ ਕਰਦੇ ਆ, ਤੇ ਜਦੋਂ ਇਹ ਜਾਵੇ ਉੱਥੇ ਤੇ ਮੋਹ ਤੇ ਨਿਆਣੇ ਨਾਲ ਕਰਨ, ਜਦੋਂ ਇਹਨੇ ਜਾਣਾ ਹੀ ਨਹੀਂ ਆ ਤੇ ਇਹਨੂੰ ਕੀ ਪਤਾ ਲੱਗਣਾ ਕਿ ਨਾਨਕਿਆਂ ਦਾ ਮੋਹ ਤੇ ਕੀ ਹੁੰਦਾ ਵਾ।
ਨਹੀਂ, ਹੁਣ ਮੈਂ ਮੋਹ ਤੇ ਉਹਦੇ ਨਾਲ ਕਰਦੀ ਆ ਤੇ ਉਹ ਮੇਰੇ ਲਾਗੋਂ ਕਦੇ ਘੱਟ ਹੀ ਨਹੀਂ ਜਾਂਦੀ। ਉਹ ਹੁਣ ਵੀ ਤੈਨੂੰ ਆਂਦੀ ਤੂੰ ਇਕੱਲੀ ਜਾ, ਮੈਂ ਨਹੀਂ ਜਾਣਾ। ਮੋਹ ਤੇ ਬੱਚੇ ਨਾਲ ਕਰੀਏ ਨਾ ਤੇ ਬੱਚਾ ਆਪਣੇ ਆਪ ਹੀ ਆਉਂਦਾ ਭੱਜਾ।
ਮੰਮੀ ਜੇ ਦਾਦੀਆਂ ਨੂੰ ਪੋਤੀਆਂ ਤੇ ਪਿਆਰੀਆਂ ਹੁੰਦੀਆਂ ਨਾ, ਤੇ ਨਾਨੀਆਂ ਨੂੰ ਵੀ ਦੋਤੀਆਂ ਪਿਆਰੀਆਂ ਹੁੰਦੀਆਂ ਵਾ। ਏਦਾਂ ਦੀਆਂ ਗੱਲਾਂ ਨਾ ਨਿਆਣਿਆਂ ਸਾਹਮਣੇ ਕਰਿਆ ਕਰੋ, ਉਹਨੂੰ ਸਗੋਂ ਕਹਿ ਕੇ ਪੁੱਤ ਜਾ ਨਾਨਕੇ ਆਪਣੇ, ਫਿਰ ਤੁਰ ਕੇ ਆ ਚਾਰ ਦਿਨ।
ਨਹੀਂ, ਮੈਂ ਕਿਉਂ ਗੱਲਾਂ ਜਦੋਂ ਨਹੀਂ ਜਾਣਾ ਚਾਹੁੰਦੀ, ਮੇਰਾ ਤੇ ਆਪਣਾ ਜੀ ਨਹੀਂ ਲੱਗਦਾ ਇਹਦੇ ਬਿਨਾਂ।
ਮੰਮਾ, ਦਾਦੀ ਦੇ ਕਹਿਣ ਨਾਲ ਨਹੀਂ, ਪਰ ਮੈਂ ਆਪ ਨਹੀਂ ਜਾਣਾ, ਮੇਰਾ ਮਨ ਨਹੀਂ ਕਰਨ ਡਿਆ ਐਤਕੀ। ਨਾਲੇ ਮੈਨੂੰ ਕੰਮ ਬਹੁਤ ਮਿਲਿਆ ਸਕੂਲ ਦਾ।
ਤੇ ਜਾ ਫਿਰ, ਨਹੀਂ ਜਾਣਾ ਤੇ ਨਾ ਜਾ, ਮੈਂ ਤੇ ਚੱਲੀ ਓ, ਫਿਰ ਮੈਨੂੰ ਨਾ ਆਖਿਓ ਕਿ ਤੂੰ ਨਹੀਂ ਜਾਣਾ ਹੈਗਾ।
ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ।
ਚੱਲ ਆ ਜਾ ਪੁੱਤ, ਤੂੰ ਆਪਣਾ ਕੰਮ ਕਰ।
ਵੇਖਾਂ ਕਿੱਡੀ ਹੈਗੀ ਆ ਕਿ ਮਾਤਾ ਤੂੰ ਹੀ ਕਹਿ ਦੇ ਕਿ ਕੁੜੀਏ ਜਾਂ ਚਲ ਜਾ ਨਾਲ ਮਾਂ ਆਪਣੀ ਦੇ, ਉਹ ਕੱਲੀ ਚੱਲੀ ਆ, ਪਰ ਨਾ ਆਂਦੀ ਮੋਹ ਤੇ ਹੀ ਨਹੀਂ ਕਰਦੇ। ਦੱਸ ਹੋਰ ਮੋਹ ਤੇ ਇਹ ਕਿੱਦਾਂ ਕਰਨ? ਆਪ ਜਿੱਦਾਂ ਇਹਨੂੰ ਗੋਦੀ 'ਚ ਪਾ ਕੇ ਕਿੱਦਾਂ ਲੋਰੀਆਂ ਦਿੰਦੀ ਰਹਿੰਦੀ ਬੈਠੀ ਇਹਨੂੰ, ਜਿਹੜੇ ਨਾਨਕੇ ਨੀ ਮੋਹ ਕਰਦੇ।
ਅੱਛਾ, ਮੈਡਮ ਪੇਕਿਆਂ ਨੂੰ ਤਿਆਰ ਹੋਣ ਡਈ ਆ। ਚੱਲ ਕੋਈ ਨਹੀਂ ਬੀਬਾ, ਖਿੱਚ ਲੈ ਤਿਆਰੀ ਤੂੰ ਜਿੰਨੀ ਖਿੱਚਣੀ ਆ। ਗਾੜੀ ਵੀ ਪੰਮੋ ਵਾ, ਤੈਨੂੰ ਜਾਣ ਦਊ ਪੇਕੇ ਤੇ ਫੇਰ ਆਖੀ। ਜੇ ਬੂਹੇ ਦੇ ਵਿਚਕਾਰ ਨਾ ਨਾ ਬੈਗ ਰਖਾਇਆ ਤੇ ਤੂੰ ਵੀ ਕੀ ਯਾਦ ਕਰੇਂਗੀ ਵੀ ਕਿਹਦੇ ਨਾਲ ਮੈਂ ਪੰਗਾ ਲਿਆ ਸੀ ਤੇ ਕਿੰਨਾ ਮੈਨੂੰ ਮਹਿੰਗਾ ਪਿਆ ਵਾ। ਰੋਂਦੀ ਨਾ ਫਿਰੇਂਗੀ ਤੇ ਤੂੰ ਕੀ ਆਖੇਂਗੀ?